ਨਹੀਂ ਨਹੀਂ।
ਚਲੋ ਭਾਈ ਜੀ ਨੇ ਮੂੰਹ ਦੇਖ ਲਿਆ, ਮਗਰ ਹੋ ਜਾਓ ਹੁਣ, ਮਗਰ ਹੋਈ ਚਲੋ ਕੰਨੇ ਕੰਨੇ।
ਮੁੰਡੀਆਂ ਤਾਂ ਖੋਲ ਦਿੰਦੀ ਐ ਨੀ ਮੈਂ ਤੈਨੂੰ ਕਿਵੇਂ ਦੇਖਾਂ ਪੁੱਤ, ਆਏ ਆਏ ਨੀ ਮੈਂ ਤੋਂ ਦੇਖੀ ਨਹੀਂ ਜਾਂਦੀ ਧੀਏ, ਨੀ ਮੀਡੀਆ ਦੁਨੀਆ ਨਨਾਈਆਂ।
ਉੱਨੀ ਸਾਲ ਦੀ ਧੀ ਨੂੰ ਮਾਪਿਆਂ ਦੇ ਵੱਲੋਂ ਘਰ ਤੋਂ ਬੜੇ ਹੀ ਚਾਵਾਂ ਦੇ ਨਾਲ ਉਸ ਦੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਕਰਨ ਤੋਂ ਬਾਅਦ ਉਸ ਦੇ ਸਹੁਰੇ ਘਰ ਭੇਜਿਆ ਗਿਆ ਸੀ। ਇਸ ਦੇ ਲਈ ਹਰ ਇੱਕ ਕੋਸ਼ਿਸ਼ ਮੁਮਕਿਨ ਕੀਤੀ ਗਈ ਸੀ ਕਿ ਉਹ ਉੱਥੇ ਜਾ ਕੇ ਖੁਸ਼ ਰਹੇ, ਪਰ ਉੱਥੇ ਜਾਂਦੇ ਹੀ ਮਹਿਜ਼ ਵੀਹ ਦਿਨਾਂ ਦੇ ਵਿੱਚ ਜਸਪ੍ਰੀਤ ਦੀ ਜਾਨ ਲੈ ਲਈ ਗਈ। ਇਹ ਸਭ ਕੁਝ ਹੋਣ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਉਸ ਦਾ ਸਹੁਰਾ ਘਰ ਸੀ, ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ ਸੀ, ਜਿਸ ਦੇ ਚਲਦੇ ਹੋਏ ਮਜਬੂਰ ਹੋ ਕੇ ਪਰਿਵਾਰਕ ਮੈਂਬਰਾਂ ਨੇ ਧੀ ਦੀ ਮ੍ਰਿਤਕ ਦੇਹ ਸੜਕ ਤੇ ਰੱਖ ਕੇ ਵੱਡਾ ਪ੍ਰਦਰਸ਼ਨ ਕੀਤਾ ਸੀ। ਇਨਕਲਾਬੀ ਜਥੇਬੰਦੀਆਂ ਦੇ ਨਾਲ, ਕਿਸਾਨ ਜਥੇਬੰਦੀਆਂ ਦੇ ਨਾਲ ਅਤੇ ਪਿੰਡ ਦੇ ਲੋਕਾਂ ਦੇ ਨਾਲ ਮਿਲ ਕੇ ਮੋਗਾ ਬਰਨਾਲਾ ਹਾਈਵੇ ਨੂੰ ਜਾਮ ਕੀਤਾ ਗਿਆ ਸੀ। ਪਰ ਬੀਤੇ ਦਿਨੀ ਜਦੋਂ ਪੁਲਿਸ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਅਸੀਂ ਚਾਰੇ ਦੋਸ਼ੀਆਂ ਨੂੰ ਫੜ ਚੁੱਕੇ ਹਾਂ, ਜਿਸ ਦੇ ਵਿੱਚ ਰਿਪੀਟ ਅਸੀਂ ਚਾਰੇ ਮੁਲਜ਼ਮਾਂ ਨੂੰ ਫੜ ਚੁੱਕੇ ਹਾਂ, ਜਿਸ ਦੇ ਵਿੱਚ ਪਤੀ, ਉਸ ਦੇ ਮਾਂ-ਪਿਓ ਅਤੇ ਭੈਣ ਮੌਜੂਦ ਹੈ। ਇਸ ਮਗਰੋਂ ਜਸਪ੍ਰੀਤ, ਜੋ ਕਿ ਪਿੰਡ ਲੱਖਾ ਦੀ ਰਹਿਣ ਵਾਲੀ ਸੀ, ਉਸ ਦੇ ਦੋਸ਼ੀਆਂ ਨੂੰ ਗ੍ਰਿਫਤਾਰੀ ਤੋਂ ਬਾਅਦ ਡੀਐਸਪੀ ਦੇ ਵੱਲੋਂ ਧਰਨਾ ਕਰ ਰਹੇ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਹੁਣ ਇਹ ਧਰਨਾ ਚੱਕ ਦੇਵੋ। ਨਾਲ ਹੀ ਉਹਨਾਂ ਨੇ ਖਿਮਾ ਮੰਗੀ ਅਤੇ ਨਾਲ ਹੀ ਇਸ ਗੱਲ ਤੇ ਅਫਸੋਸ ਵੀ ਜ਼ਾਹਿਰ ਕੀਤਾ ਕਿ ਧੀ ਦੇ ਇਨਸਾਫ ਦੇ ਲਈ ਉਹਨਾਂ ਨੂੰ ਇੰਜ ਇੱਥੇ ਬੈਠਣਾ ਪਿਆ। ਤਾਂ ਬੀਤੇ ਦਿਨੀ ਉਸ ਕੁੜੀ ਦੀ ਮ੍ਰਿਤਕ ਦੇਹ ਨੂੰ ਅਗਨੀ ਭੇਂਟ ਕੀਤਾ ਗਿਆ ਹੈ। ਆਖਰੀ ਵਾਰ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਛੂਹ ਕੇ ਦੇਖਿਆ ਅਤੇ ਉਸ ਨੂੰ ਵਿਦਾ ਕਰਦੇ ਸਮੇਂ ਹਰੇਕ ਦੀ ਅੱਖਾਂ ਨਮ ਹੋ ਗਈਆਂ। ਪੰਜ ਦਿਨ ਹੋ ਚੁੱਕੇ ਸੀ ਕਿ ਧੀ ਜਸਪ੍ਰੀਤ ਕੌਰ, ਜੋ ਕਿ ਪਿੰਡ ਲੱਖਾ ਦੀ ਰਹਿਣ ਵਾਲੀ ਸੀ, ਸਹੁਰੇ ਘਰ ਦੇ ਵਿੱਚ ਉਸ ਨੂੰ ਬੇਰਹਿਮੀ ਦੇ ਨਾਲ ਖਤਮ ਕੀਤਾ ਗਿਆ। ਦੁਖੀ ਮਨ ਦੇ ਨਾਲ ਪਿੰਡ ਵਾਲਿਆਂ ਨੇ ਹੁਣ ਉਸ ਨੂੰ ਅੰਤਿਮ ਸੰਸਕਾਰ ਦੇ ਮੌਕੇ ਤੇ ਅੰਤਿਮ ਵਿਦਾਈ ਦਿੱਤੀ ਗਈ।
ਪਿੰਡ ਲੱਖਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੀ ਉਹ ਰਹਿਣ ਵਾਲੀ ਸੀ। ਘਰ ਦੇ ਵਿੱਚ ਇੱਕ ਭਰਾ ਅਤੇ ਮਾਂ-ਪਿਓ ਵੀ ਹੈ ਅਤੇ ਉਸ ਦਾ ਪਿਓ ਸ਼ੈਲਰਾਂ ਦੇ ਵਿੱਚ ਦਿਹਾੜੀ ਦਾ ਕੰਮ ਕਰਦਾ ਹੈ। ਬੜੀ ਹੀ ਮਿਹਨਤ ਦੇ ਨਾਲ ਪਿਓ ਨੇ ਆਪਣੀ ਧੀ ਨੂੰ ਵਿਦੇਸ਼ ਭੇਜਣ ਦੇ ਲਈ ਆਇਲਸ ਕਰਵਾਈ ਸੀ ਅਤੇ ਹੁਣ ਵਿਆਹ ਤੇ ਵੀ ਓਨਾ ਖਰਚਾ ਕੀਤਾ ਜਿੰਨਾ ਕਿ ਉਸਦੇ ਸਹੁਰੇ ਘਰ ਮੰਗਦੇ ਗਏ। ਕਦੇ ਗਹਿਣੇ, ਕਦੇ ਪੈਸੇ ਤੇ ਕਦੇ ਕੁੜੀ ਵਾਲਿਆਂ ਦੀ ਜ਼ਮੀਨ ਵੀ ਉਹਨਾਂ ਨੇ ਆਪਣੇ ਨਾਮ ਕਰਵਾ ਲਈ। ਸਹੁਰਾ ਪਰਿਵਾਰ ਦਾ ਪਿੰਡ ਨਰੈਣਗੜ੍ਹ ਸੋਹੀਆਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਪੈਂਦਾ ਹੈ ਅਤੇ ਉਸੇ ਘਰ ਦੇ ਵਿੱਚ ਇਹਨਾਂ ਨੇ ਬੇਰਹਿਮੀ ਦੇ ਨਾਲ ਇਸ ਕੁੜੀ ਦੀ ਜਾਨ ਲਈ ਹੈ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਨੇ ਚਾਰ ਦਿਨ ਪਹਿਲਾਂ ਚਾਰ ਦੋਸ਼ੀਆਂ ਤੇ ਇਹ ਸਾਰਾ ਮਾਮਲਾ ਦਰਜ ਕੀਤਾ, ਪਰਚਾ ਦਰਜ ਹੋਇਆ, ਪਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਸੀ, ਜਿਸ ਦੇ ਚਲਦੇ ਹੋਏ ਪਰਿਵਾਰਕ ਮੈਂਬਰ ਦੁੱਖ ਦੇ ਵਿੱਚ ਸੀ, ਗੁੱਸੇ ਦੇ ਵਿੱਚ ਸੀ, ਕਿਉਂਕਿ ਭਰਾ ਦਾ ਕਹਿਣਾ ਕਿ ਸਾਨੂੰ ਵਿਸ਼ਵਾਸ ਦਿਵਾਇਆ ਸੀ ਪਹਿਲੇ ਦਿਨ ਹੀ ਕਿ ਅਸੀਂ ਉਹਨਾਂ ਨੂੰ ਫੜ ਲਵਾਂਗੇ, ਤੁਸੀਂ ਧੀ ਨੂੰ ਲੈ ਕੇ ਇਹਦੀ ਮੈਡੀਕਲ ਰਿਪੋਰਟ ਕਰਵਾਓ ਅਤੇ ਉਸ ਤੋਂ ਬਾਅਦ ਇਸ ਦਾ ਸੰਸਕਾਰ ਕਰੋ। ਪਰ ਜਦੋਂ ਪਰਿਵਾਰਕ ਮੈਂਬਰਾਂ ਨੇ ਦੇਖਿਆ ਕਿ ਇਹੋ ਜਿਹਾ ਕੁਝ ਵੀ ਨਹੀਂ ਹੋ ਰਿਹਾ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ, ਤਾਂ ਪਰਿਵਾਰ ਵਾਲੇ ਸੜਕ ਤੇ ਧੀ ਦੀ ਮ੍ਰਿਤਕ ਦੇਹ ਲੈ ਕੇ ਬੈਠਣ ਨੂੰ ਮਜਬੂਰ ਹੋ ਗਏ। ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਹਾਈਵੇ ਜਾਮ ਕਰਕੇ, ਇਹ ਦਿਨ ਰਾਤ ਚੱਲਦਾ ਰਿਹਾ। ਰਾਤ ਦੇ ਸਮੇਂ ਵੀ ਲੋਕ ਇੱਥੇ ਡਟੇ ਰਹੇ। ਤਾਂ ਪੱਚੀ ਦਿਨ ਦੇ ਵਿੱਚ ਹੀ ਉਸ ਕੁੜੀ ਨੂੰ ਬੇਰਹਿਮੀ ਦੇ ਨਾਲ ਖਤਮ ਕਰਨ ਦਾ ਇਹ ਮਾਮਲਾ, ਜਿਸ ਤੋਂ ਬਾਅਦ ਉਸ ਕੁੜੀ ਦੀ ਦੇਹ ਨੂੰ ਦੇਖ ਕੇ ਹਰੇਕ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਜੇਕਰ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਸਭ ਕੁਝ ਬਰਬਾਦ ਹੋ ਗਿਆ। ਕੁੜੀ ਦੇ ਪਰਿਵਾਰ ਦੀਆਂ ਖੁਸ਼ੀਆਂ ਚਲੀਆਂ ਗਈਆਂ, ਸਾਰੇ ਸੁਪਨੇ, ਸੱਧਰਾਂ ਅਤੇ ਭਵਿੱਖ ਨੂੰ ਹਨੇਰੇ ਦੇ ਵਿੱਚ ਸੁੱਟ ਦਿੱਤਾ ਗਿਆ, ਉਹ ਵੀ ਬਿਨਾਂ ਕਸੂਰੋਂ, ਸਿਰਫ ਇਸ ਕਰਕੇ ਕਿ ਉਹਨਾਂ ਨੇ ਆਪਣੀ ਧੀ ਦੇ ਲਈ ਚੰਗੇ ਸੁਪਨੇ ਦੇਖੇ ਅਤੇ ਉਸ ਦਾ ਵਿਆਹ ਕਰ ਦਿੱਤਾ। ਪਰ ਇਹ ਵਿਆਹ ਇੰਨੇ ਮਾੜੇ ਘਰ ਦੇ ਵਿੱਚ ਹੋਇਆ ਕਿ ਉਹਨਾਂ ਨੇ ਆਪਣਾ ਤਾਂ ਸਭ ਕੁਝ ਵਿਗਾੜਨਾ ਹੀ ਸੀ, ਆਪਣਾ ਟੱਬਰ ਦੀ ਜ਼ਿੰਦਗੀ ਤਾਂ ਖਰਾਬ ਕਰ ਹੀ ਲਈ ਹੈ ਅਤੇ ਨਾਲ ਹੀ ਇਸ ਟੱਬਰ ਨੂੰ ਵੀ ਬਰਬਾਦ ਕਰ ਦਿੱਤਾ। ਇਹ ਸਾਰਾ ਪਰਿਵਾਰ ਦੁੱਖ ਦੇ ਵਿੱਚ ਹੈ ਇਸ ਸਮੇਂ। ਇਹਨਾਂ ਨੂੰ ਲੋਕਾਂ ਦੀ ਸਾਥ ਦੀ, ਅਰਦਾਸਾਂ ਦੀ ਲੋੜ ਹੈ ਕਿ ਰੱਬ ਇਹਨਾਂ ਨੂੰ ਹਿੰਮਤ ਬਖਸ਼ੇ ਕਿ ਇਹ ਸਭ ਕੁਝ ਹੋ ਚੁੱਕਿਆ ਹੈ ਅਤੇ ਉਹਨਾਂ ਪਾਪੀਆਂ ਨੂੰ ਸਜ਼ਾ ਜ਼ਰੂਰ ਮਿਲੇਗੀ ਜਿਨ੍ਹਾਂ ਨੇ ਇੰਨੀ ਸੋਹਣੀ ਧੀ ਨੂੰ ਘਰ ਦੇ ਅੰਦਰ ਕਮਰੇ ਦੇ ਵਿੱਚ ਬੰਦ ਕਰਕੇ ਖਤਮ ਕਰ ਦਿੱਤਾ। ਅੰਤਿਮ ਸੰਸਕਾਰ ਦੀਆਂ ਕੁਝ ਤਸਵੀਰਾਂ, ਕੁਝ ਵੀਡੀਓ ਸਾਹਮਣੇ ਆਈਆਂ, ਜਿਸ ਨੂੰ ਦੇਖ ਕੇ ਮਨ ਭਰ ਆਉਂਦਾ ਕਿ ਕਿੰਜ ਇੱਕ ਵਿਆਹ ਵਾਲਾ ਦਿਨ ਹੀ ਸੀ ਕਿ ਇਸ ਪਰਿਵਾਰ ਦੀ ਉਹ ਖੁਸ਼ੀਆਂ ਖਾ ਗਿਆ। ਇਸ ਮੌਕੇ ਤੇ ਜਦੋਂ ਧਰਨੇ ਪ੍ਰਦਰਸ਼ਨ ਨੂੰ ਚੱਕਣ ਦੀ ਗੱਲ ਸੀ ਤਾਂ ਡੀਐਸਪੀ ਖੁਦ ਸਾਹਮਣੇ ਆਏ ਅਤੇ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆਏ। ਉਹਨਾਂ ਨੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣ ਲੈਂਦੇ ਹਾਂ।
ਨਾ ਕੋਈ ਨਾ, ਤੁਸੀਂ ਸ਼ਾਂਤੀ ਰੱਖੋ, ਸੁਣੂਗਾ। ਜੇ ਨਾ ਸੁਣਿਆ ਮੈਨੂੰ ਕਹਿ ਦਿਓ।
ਨੇੜ ਨੇੜ ਨੂੰ ਹੋ ਜਾਓ, ਨੇੜ ਨੇੜ ਨੂੰ। ਬਾਬਾ ਜੀ, ਕੋਈ ਨਹੀਂ, ਨਾ ਬੋਲੋ। ਉਹ ਠੀਕ ਆ, ਉਹ ਠੀਕ ਆ।
ਸਾਰੀ ਸਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋਈ ਨਾ, ਕੋਈ ਨਾ।
ਤੁਸੀਂ ਬੜੇ ਦੁੱਖ ਦੇ ਵਿੱਚ ਬੈਠੇ ਹੋ, ਕਿਸੇ ਲੜਕੀ ਦੇ ਕੇਸ ਨੂੰ ਲੈ ਕੇ ਬੈਠੇ ਹੋ ਇੱਥੇ ਦੋ ਦਿਨਾਂ ਤੋਂ। ਉਸ ਲੜਕੀ ਦੇ ਮੱਦੇਨਜ਼ਰ ਤੁਸੀਂ ਨੇ ਐਫ ਆਈ ਆਰ ਦਰਜ ਕਰਾਤੀ ਥਾਣਾ ਟੱਲੇਵਾਲ, ਉਹਦੀ ਤੁਹਾਨੂੰ ਨਕਲ ਮਿਲ ਗਈ। ਉਹਦੇ ਵਿੱਚ ਅੱਗੇ ਦੀ ਕਾਰਵਾਈ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ ਵੀ ਬਾਕੀ ਰਹਿੰਦੇ ਦੋਸ਼ੀਆਂ ਨੂੰ ਫੜਿਆ ਜਾਵੇ। ਜਿਹੜੇ ਜਿਹੜੇ ਤੁਸੀਂ ਲਿਖਾਏ ਸੀ, ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ, ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ। ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ, ਉਹਨਾਂ ਨੂੰ ਚੈੱਕ ਕਰਾ ਸਕਦੇ ਆ।
ਠੀਕ ਹੈ ਜੀ।
ਕਾਗਜ਼ ਪੜ੍ਹਾ ਸਕਦੇ ਆ। ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ, ਅਦਾਲਤਾਂ ਦੀ, ਤੁਹਾਡੀ ਪੈਰਵਾਈ ਦੀ, ਉਹ ਤੁਸੀਂ ਕਰਨੀ ਹੈ। ਪੁਲਿਸ ਦਾ ਕੰਮ ਇੱਥੇ ਤੱਕ ਸੀ। ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ, ਪੁਲਿਸ ਨੇ ਫੜ ਲਿਆ। ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ, ਪਰ ਪੁਲਿਸ ਦੀ ਕਾਰਵਾਈ ਚੱਲੂ, ਚਲਾਨ ਜਾਊ ਅਦਾਲਤ 'ਚ। ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ, ਉਹਦੇ ਵਿੱਚੋਂ ਅਸੀਂ ਅੱਸੀ ਪਰਸੈਂਟ ਕਰ ਚੁੱਕੇ ਹਾਂ। ਵੀਹ ਪਰਸੈਂਟ ਰਹਿੰਦਾ ਜਿਹੜਾ ਸਾਡਾ ਪੰਜ ਸੱਤ ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਚਲਾਨ ਦੇ ਦਾਂਗੇ। ਅੱਗੇ ਦੀ ਕਾਰਵਾਈ ਤੁਹਾਡੀ ਉਹ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇਹ ਦੁੱਖ ਝੱਲਿਆ, ਅਸੀਂ ਵੀ ਉਹਦੇ ਲਈ ਖਿਮਾ ਮੰਗਦੇ ਹਾਂ, ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ, ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ, ਅਗਨੀ ਭੇਟ ਕਰਨੀ ਹੈ, ਪਲੀਜ਼ ਉਹ ਕਰ ਸਕਦੇ ਹੋ। ਤੁਹਾਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਦੁੱਖ ਦੇ ਵਿੱਚ ਬੈਠੇ ਹੋ, ਕਿਸੇ ਲੜਕੀ ਦੇ ਕੇਸ ਨੂੰ ਲੈ ਕੇ ਬੈਠੇ ਹੋ ਇੱਥੇ ਦੋ ਦਿਨਾਂ ਤੋਂ। ਉਸ ਲੜਕੀ ਦੇ ਮੱਦੇਨਜ਼ਰ ਤੁਸੀਂ ਨੇ ਐਫ ਆਈ ਆਰ ਦਰਜ ਕਰਾਤੀ ਥਾਣਾ ਟੱਲੇਵਾਲ, ਉਹਦੀ ਤੁਹਾਨੂੰ ਨਕਲ ਮਿਲ ਗਈ। ਉਹਦੇ ਵਿੱਚ ਅੱਗੇ ਦੀ ਕਾਰਵਾਈ ਨੂੰ ਲੈ ਕੇ ਤੁਸੀਂ ਇੱਥੇ ਆਏ ਹੋ ਵੀ ਬਾਕੀ ਰਹਿੰਦੇ ਦੋਸ਼ੀਆਂ ਨੂੰ ਫੜਿਆ ਜਾਵੇ। ਜਿਹੜੇ ਜਿਹੜੇ ਤੁਸੀਂ ਲਿਖਾਏ ਸੀ, ਉਹ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਨੇ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਤੇ ਮੈਂ ਪਹਿਲਾਂ ਵੀ ਚੈੱਕ ਕਰਾਤਾ, ਤੁਹਾਡੇ ਚਾਰ ਬੰਦਿਆਂ ਨੂੰ ਬੁਲਾ ਕੇ ਚੈੱਕ ਕਰਾਤਾ। ਹੁਣ ਵੀ ਜਿਹੜੇ ਚਾਰ ਬੰਦੇ ਹੋਰ ਆ ਸਕਦੇ ਆ, ਉਹਨਾਂ ਨੂੰ ਚੈੱਕ ਕਰਾ ਸਕਦੇ ਆ, ਕਾਗਜ਼ ਪੜ੍ਹਾ ਸਕਦੇ ਆ।
ਪਰ ਇਸ ਤੋਂ ਅਗਲੀ ਕਾਰਵਾਈ ਜਿਹੜੀ ਹੁਣ ਹੈਗੀ ਆ ਕੋਰਟ ਦੀ, ਅਦਾਲਤਾਂ ਦੀ, ਤੁਹਾਡੀ ਪੈਰਵਾਈ ਦੀ, ਉਹ ਤੁਸੀਂ ਕਰਨੀ ਹੈ। ਪੁਲਿਸ ਦਾ ਕੰਮ ਇੱਥੇ ਤੱਕ ਸੀ। ਤੁਸੀਂ ਪੁਲਿਸ ਤੇ ਇਸ ਤਰ੍ਹਾਂ ਦਾ ਚਲੋ ਗਿਲਾ ਕਰਦੇ ਸੀ ਕਿ ਪੁਲਿਸ ਨਹੀਂ ਫੜਦੀ, ਪੁਲਿਸ ਨੇ ਫੜ ਲਿਆ। ਪੁਲਿਸ ਦੀ ਕਾਰਵਾਈ ਅਜੇ ਖਤਮ ਤਾਂ ਨਹੀਂ ਹੋਈ, ਪਰ ਪੁਲਿਸ ਦੀ ਕਾਰਵਾਈ ਚੱਲੂ, ਚਲਾਨ ਜਾਊ ਅਦਾਲਤ 'ਚ। ਅੱਗੇ ਅਦਾਲਤ ਦਾ ਕੰਮ ਹੈ ਸਜ਼ਾ ਦੇਣਾ ਤੇ ਨਾ ਦੇਣਾ। ਹੁਣ ਮੇਰੀ ਇਹੀ ਬੇਨਤੀ ਹੈ ਤੁਹਾਨੂੰ ਕਿ ਜਿੰਨਾ ਪੁਲਿਸ ਦਾ ਕੰਮ ਕਰਨ ਵਾਲਾ ਸੀ, ਉਹਦੇ ਵਿੱਚੋਂ ਅਸੀਂ ਅੱਸੀ ਪਰਸੈਂਟ ਕਰ ਚੁੱਕੇ ਹਾਂ। ਵੀਹ ਪਰਸੈਂਟ ਰਹਿੰਦਾ ਜਿਹੜਾ ਸਾਡਾ ਪੰਜ ਸੱਤ ਦਿਨਾਂ ਦੇ ਵਿੱਚ ਉਹ ਮੁਕੰਮਲ ਕਰਕੇ ਚਲਾਨ ਦੇ ਦਾਂਗੇ। ਅੱਗੇ ਦੀ ਕਾਰਵਾਈ ਤੁਹਾਡੀ ਉਹ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੰਨਾ ਵੀ ਤੁਸੀਂ ਇੱਥੇ ਦੁੱਖ ਝੱਲਿਆ, ਅਸੀਂ ਵੀ ਉਹਦੇ ਲਈ ਖਿਮਾ ਮੰਗਦੇ ਹਾਂ, ਪਰ ਹੁਣ ਬੇਨਤੀ ਹੈ ਕਿ ਤੁਸੀਂ ਇਸ ਧਰਨੇ ਦੀ ਸਮਾਪਤੀ ਕਰਕੇ ਅਗਲਾ ਜਿਹੜਾ ਕੰਮ ਹੈ, ਲੜਕੀ ਦਾ ਮ੍ਰਿਤਕ ਸੰਸਕਾਰ ਕਰਨਾ ਹੈ, ਅਗਨੀ ਭੇਟ ਕਰਨੀ ਹੈ, ਪਲੀਜ਼ ਉਹ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।